ਤੁਸੀਂ ਪਹਿਲਾਂ ਆਪਦੇ ਤੇ ਪ੍ਰਯੋਗ ਕੀਤਾ ਇਹਨਾਂ ਚੀਜ਼ਾਂ ਦਾ?
ਤੁਹਾਡਾ ਸਰੀਰ ਭਾਰੀ ਹੈ, ਇੱਕ ਉਂਗਲ ਤੁਹਾਡੇ ਵੱਲ ਕਰੀ ਆ ਵੀ ਭਾਈ ਸਾਹਿਬ ਤੁਹਾਡਾ ਪੇਟ ਬੜਾ ਵੱਡਾ, ਇਹਨੂੰ ਘੱਟ ਕਰੋ।
ਬਿਲਕੁਲ।
ਕਿ ਗੁਰਮਤਿ ਕਹਿੰਦੀ ਆ, ਅਵਰ ਉਪਦੇਸ਼ੈ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੇ।
ਹੂੰ ਹੂੰ
ਜਿਹੜਾ ਕੰਮ ਮੈਂ ਨਹੀਂ ਕੀਤਾ ਤੇ ਤੁਹਾਡੇ ਤੇ ਮੈਂ ਲਾਗੂ ਨਹੀਂ ਕਰ ਸਕਦਾ। ਮਾਸਟਰ ਜੀ ਦੀ ਗੱਲ ਕਰੀ, ਸਕੂਲ ਵਿੱਚ ਐਜੂਕੇਸ਼ਨ ਐਜੂਕੇਟਡ ਕਰਦੇ ਨੇ ਬੱਚਿਆਂ ਨੂੰ। ਮਾਸਟਰ ਜੀ ਕਹਿੰਦੇ ਬੇਟਾ ਸ਼ਰਾਬ ਪੀਣੀ ਬੜੀ ਮਾੜੀ ਹੁੰਦੀ ਹੈ।
ਹੂੰ
ਮਾਸਟਰ ਜੀ ਪੈਗ ਲਾਉਂਦੇ ਨੇ, ਸ਼ਾਮ ਨੂੰ ਹੱਥ ਤੇ ਬਹਿੰਦੇ ਨੇ ਤੇ ਬੱਚਿਆਂ ਨੂੰ ਉਪਦੇਸ਼ ਦਿੰਦੇ ਨੇ।
ਹਾਂ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਜੋ ਮੈਂ ਲਾਗੂ ਕੀਤੀ ਮੈਂ ਦੂਸਰੇ ਤੇ ਲਾਗੂ ਕਰ ਸਕਦਾ। ਮੈਂ ਨੌ ਸਾਲ ਚਾਰ ਮਹੀਨੇ ਹੋ ਗਏ ਮੈਨੂੰ ਇਸ ਸਿਸਟਮ ਵਿੱਚ। ਬੈਕ ਪੇਨ, ਫਿਰ ਗੋਡੇ, ਸਰਵਾਈਕਲ, ਹੱਥ ਪੈਰ ਸੌਣ ਲੱਗ ਗਏ, ਨੀਂਦ ਆਉਣ ਲੱਗ ਗਈ, ਬਹੁਤ ਲੋੜ ਤੋਂ ਜ਼ਿਆਦਾ।
ਫਿਰ ਤੁਸੀਂ ਰੋਟੀ ਰੋਟੀ ਬੰਦ ਕੀਤੀ, ਫਿਰ ਵਜਨ ਘਟਾਇਆ,
ਨਹੀਂ, ਹੁਣ ਮੈਨੂੰ ਨੌ ਸਾਲ ਚਾਰ ਮਹੀਨੇ ਹੋ ਗਏ, ਵੀਹ ਇੰਚ ਪੇਟ ਤੇ ਬਵੰਜਾ ਕਿਲੋ ਜਦੋਂ weight ਘਟਿਆ ਤੇ ਮੈਨੂੰ Feeling ਹੁਣ ਇਹ ਕਹਿ ਲਓ ਉਮਰ ਤਰੇਹਠ ਸਾਲ ਦੀ ਆ ਤੇ ਪੱਚੀ ਸਾਲ ਵਾਲੀ Feeling ਹੈ ਇਸ ਵਕਤ ਸਰੀਰ।
ਕੁੰਦਨ ਵਰਗਾ ਸਰੀਰ ਕਰ ਲਿਆ। ਹਾਂ, ਤੁਹਾਡੇ ਵਾਲੇ ਸਿਸਟਮ 'ਚ ਵੀ ਹੈ ਵੀ ਪਹਿਲਾਂ ਰੋਟੀ ਬੰਦ ਕਰਦੇ, ਫਿਰ ਵਜਨ ਘਟਾ ਦਿੰਦੇ,
ਨਹੀਂ, ਰੋਟੀ ਸਹੀ ਟਾਈਮ ਨਾਲ ਤਰੀਕੇ ਨਾਲ ਖਾਣਾ, ਕਿਉਂਕਿ ਭੋਜਨ, ਪਾਣੀ ਤੇ ਹਵਾ ਇਹ ਸਰੀਰ ਦੀ ਜ਼ਰੂਰਤ ਹੈ
ਤਰੀਕੇ ਨਾਲ ਖਾਣੀ ਜੀ। ਤੁਹਾਨੂੰ ਕੀ ਲੱਗਦਾ ਵੀ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਰੋਟੀ ਖਾਣ ਦੇ ਤਰੀਕੇ ਨਹੀਂ ਹੈ?
ਜੀ।
ਲੋਕ ਕਿੰਨੇ ਕੁ ਅਵੇਅਰ ਨੇ ਆਪਦੀ ਸਿਹਤ ਨੂੰ ਲੈ ਕੇ?
ਕੋਈ ਖਾਸ ਅਵੇਅਰਮੈਂਟ ਨਹੀਂ ਹੋ ਰਹੀ, ਜੇ ਬਹੁਤ ਅੱਗੇ ਪਹੁੰਚਾ ਰਹੇ ਹਾਂ ਆਵਾਜ਼ ਇਸ ਤਰੀਕੇ ਨਾਲ, ਇੰਨੇ ਅਵੇਅਰ ਨਹੀਂ ਹੈਗੇ, ਮੰਨ ਸਕਦੇ ਆ ਪੱਚੀ ਪਰਸੈਂਟ ਹੈਗੇ ਨੇ, ਪਝੱਤਰ ਨਹੀਂ ਹੈਗੇ।
ਹਾਂ
ਮੇਰੇ ਵਾਂਗੂ ਨਿੰਬੂ ਪਾਣੀ, ਜੀਰੇ ਵਾਲਾ ਪੀਣੀ ਪਾਣੀ ਪੀ ਪੀ ਦੇਖਦੇ ਨੇ, ਬਣਦਾ ਕੁਛ ਨਹੀਂ, ਸਕਿਨ ਲਮਕਣ ਲੱਗ ਗਈ, ਇੱਥੇ ਟਾਈਟ ਹੀ ਹੋਊ ਸਭ ਕੁਛ, ਢਿੱਲਾ ਨਹੀਂ ਹੁੰਦਾ।
ਹਾਂ,
ਯਾਦ ਉਹਨੂੰ ਕਰਿਆ ਜਾਊ ਜਿਹੜਾ ਕਿਸੇ ਵਾਸਤੇ ਕਰ ਜਾਏ। ਪਰਿਵਾਰ ਮੇਰਾ ਵੀ ਹੈ ਜੀ, ਮੇਰੇ ਕੋਲ ਸਮਾਂ ਨਹੀਂ ਹੈ, ਸਮੇਂ 'ਚੋਂ ਸਮਾਂ ਕੱਢ ਕੇ ਅਸੀਂ ਇਹ ਸੇਵਾ ਕਰਨੀ ਚਾਹੁੰਦੇ ਹਾਂ।
ਬਿਲਕੁਲ
ਦੇਖੋ ਇਹ ਨਹੀਂ ਹੈਗਾ ਵੀ ਸਮਾਨ ਗਿਫਟ ਵਾਲਾ, ਗਿਫਟ ਵਾਲਾ ਤੇ ਨਹੀਂ ਹੈਗਾ, ਆਲ ਵਰਲਡ ਵਿੱਚ ਤੁਹਾਡੇ ਮਾਧਿਅਮ ਨਾਲ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ।
ਬਿਲਕੁਲ ਸਹੀ, ਬਿਲਕੁਲ ਸਹੀ।
ਤੇ ਗੱਲ ਸੱਚ ਨਹੀਂ ਕਰ ਦਿਖਾਈ ਜੀ, ਤੇ ਫਿਰ ਸੇਵਕ ਕਿਹਦੇ ਆ?
ਹਾਂ,
ਜਪੀਏ ਨਾਮ ਤੇ ਬੋਲੀਏ ਝੂਠ। ਤਿੰਨ ਦਿਨ ਦੀ ਬੈਕ ਮਨੀ ਕਹਿੰਦੇ ਆ ਜੀ ਇਨਸਾਨ ਨੂੰ, ਕੋਈ ਖਰਚਾ ਨਹੀਂ ਕੱਟਣਾ, ਤੁਸੀਂ ਸਾਡੇ ਵੱਲ ਭੇਜ ਦਿਓ, ਪੈਸੇ ਤੁਹਾਡੇ ਖਾਤੇ ਆ ਜਾਣ
ਪੈਸੇ ਮੋੜ ਦੋਗੇ ਤਿੰਨ ਦਿਨ,
ਜੇ ਰਿਜ਼ਲਟ ਨਹੀਂ ਆਇਆ ਕਿਸੇ ਦਾ।
ਪਰ ਤੁਹਾਨੂੰ ਆਪਦੇ ਪ੍ਰੋਡਕਟ ਤੇ ਯਕੀਨ ਹੈ।
ਬੜਾ ਮਾਣ ਹੈ ਜੀ, ਕਿਉਂਕਿ ਕਿਸੇ ਤੇ ਪ੍ਰੈਕਟੀਕਲੀ ਥੋੜੀ ਕੀਤਾ ਜੀ।
ਹੂੰ
ਮੇਰੇ ਪੋਤੇ ਪੋਤੀਆਂ ਸਾਰੇ ਪਰਿਵਾਰ ਨੇ ਢਾਈ ਕੁਇੰਟਲ ਘੱਟ ਕੀਤਾ ਜੀ। ਜਿੰਨੇ ਵੀ ਪਰਸਨ ਐਕਸਪੈਰੀਮੈਂਟ ਆਪਦੇ ਤੇ ਕੀਤਾ, ਜੇ ਆਪਦੇ ਤੇ ਨਾ ਕੀਤਾ ਹੁੰਦਾ ਸਰ ਭਰੋਸਾ ਨਾ ਹੁੰਦਾ ਇੰਨਾ।
ਬਿਲਕੁਲ। ਹੂੰ
ਅੱਜ ਲੱਖਾਂ ਲੋਕ ਨੇ ਜੀ ਸਾਡੇ ਸੋਸ਼ਲ Media ਤੇ ਰਿਜ਼ਲਟ ਨੇ, ਉਹ ਰਿਜ਼ਲਟ ਜਿਸ ਪਰਸਨ ਦਾ ਨੰਬਰ ਕਹਿਣ ਕੋ ਫੇਕ ਸਮਝਣਾ, ਉਸ ਦਾ ਨੰਬਰ ਦੇ ਉਹਨਾਂ ਡਾਇਰੈਕਟ ਗੱਲ ਕਰ ਲਓ ਜੀ। ਡਾਕਟਰ ਹੈਗਾ ਇੱਧਰਲਾ ਪਾਰਟ ਕੱਢ ਕੇ ਦੂਜੇ ਥਾਂ ਪਾ ਸਕਦਾ, ਉਹਦੇ ਕੋਲ ਗਿਆਨ ਹੈ ਵੀ ਜਿਸ ਡਾਕਟਰ ਦਾ ਪੇਟ ਔਰ weight ਜ਼ਿਆਦਾ, ਇਹਦਾ ਮਤਲਬ ਗਿਆਨ ਉਹਨੂੰ ਕਿਤਾਬਾਂ ਵਾਲਾ, ਦੂਸਰਾ ਨਹੀਂ ਹੈ।
ਗਿਆਨ ਹੈ, ਬਿਲਕੁਲ।
ਜ਼ਿਆਦਾ ਕਾਲਾਂ ਕਰਕੇ ਮੌਕੇ ਤੇ ਨਾ ਜਵਾਬ ਦੇ ਪਾਈਏ।
ਹੂੰ
WhatsApp ਤੇ ਦੋਨੇ ਨੰਬਰ ਦਿੱਤੇ ਹੁੰਦੇ ਨੇ, ਉਹਨਾਂ ਉੱਤੇ ਆਪਣਾ weight, height, male female ਇਹ ਲਿਖ ਕੇ ਸਾਨੂੰ ਮੈਸੇਜ ਕਰ ਦੇਣ, ਫਿਰ ਜਵਾਬ ਦੇਣਾ ਸਾਡਾ ਨਿੱਜੀ ਫਰਜ਼ ਹੈ।
ਬਿਲਕੁਲ। ਸਤਿ ਸ਼੍ਰੀ ਅਕਾਲ, Tv N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਪ੍ਰੀਤ। ਦੋਸਤੋ, ਸੋਸ਼ਲ Media ਤੇ ਰੀਲਾਂ ਨੇ ਐਸਾ ਲੋਕਾਂ ਦੇ ਮਨ 'ਚ ਐਸਾ ਸੁਭਾਅ ਪਾਇਆ ਕਿ ਹਰ ਬੰਦਾ ਆਪਦੀ ਸਿਹਤ ਨੂੰ ਲੈ ਕੇ ਚਿੰਤਾ ਕਰਨ ਲੱਗਿਆ, ਜਿੰਮ ਜਾਣ ਲੱਗੇ, ਗਰਾਊਂਡਾਂ ਵੱਲ ਨੂੰ ਮੁੱਖ ਕੀਤਾ। ਕਈ ਬੰਦੇ ਕਹਿੰਦੇ ਨੇ ਕਿ ਰੋਟੀ ਬੰਦ ਕਰਕੇ ਸਰੀਰ ਘਟਾਇਆ ਜਾ ਸਕਦਾ ਜਾਂ ਭਾਰੇ ਹੋਣ ਵਾਸਤੇ ਰੋਟੀ ਵਧਾਈ ਜਾ ਸਕਦੀ ਆ, ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ, ਇਹਨਾਂ ਸਾਰੀਆਂ ਮਿੱਥਾਂ ਨੂੰ ਖਾਰਜ ਕਰਨ ਵਾਸਤੇ ਅੱਜ ਅਸੀਂ ਬਾਜਵਾ ਨਿਊਟ੍ਰੀਸ਼ਨ ਸੈਂਟਰ ਤੇ ਆਏ ਹੋਏ ਹਾਂ, ਜਿੱਥੇ ਬਹੁਤ ਬਾਰੀਕੀ ਦੇ ਨਾਲ ਸਿਹਤ ਨੂੰ ਲੈ ਕੇ ਜਾਣਕਾਰੀ ਦਿੱਤੀ ਜਾਂਦੀ ਹੈ। ਤੁਹਾਨੂੰ ਖਾਣ ਪੀਣ ਵਾਸਤੇ ਇਹੋ ਜਿਹੀਆਂ ਚੀਜ਼ਾਂ ਦਿੰਦੇ ਨੇ ਜਿਹਦੇ ਨਾਲ ਤੁਸੀਂ ਬਿਨਾਂ ਰੋਟੀ ਪਾਣੀ ਛੱਡੇ ਵਜਨ ਘਟਾ ਵੀ ਸਕਦੇ ਹੋ ਤੇ ਵਜਨ ਵਧਾ ਵੀ ਸਕਦੇ ਹੋ। ਪੂਰੀ ਗੱਲਬਾਤ ਦੇ ਲਈ ਸਾਡੇ ਨਾਲ ਬਲਵੰਤ ਸਿੰਘ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਹੋ ਜੀ?
ਧੰਨਵਾਦ ਜੀ। ਜੀ ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ। ਤੇ ਅੱਜ ਬਾਜਵਾ ਨਿਊਟ੍ਰੀਸ਼ਨ ਸੈਂਟਰ ਸਰਹੰਦ ਸ਼ਹਿਰ ਵਿੱਚ ਪਹੁੰਚੇ ਹੋ ਤੁਸੀਂ।
ਜੀ।
ਤੇ
ਤੇ ਬਲਵੰਤ ਸਿੰਘ ਜੀ, ਅਸੀਂ ਇਸ ਜਦੋਂ ਸੈਂਟਰ 'ਚ ਆਏ ਹਾਂ ਤੇ ਅਸੀਂ ਤੁਹਾਡੀ ਵੀ ਤਸਵੀਰ ਦੇਖੀ ਸੀ ਪਹਿਲਾਂ ਵਾਲੀ, ਜਿਹਦੇ 'ਚ ਤੁਸੀਂ ਬਹੁਤ ਹੈਲਦੀ ਆ।
ਜੀ
ਤੁਸੀਂ ਪਹਿਲਾਂ ਆਪਦੇ ਤੇ ਪ੍ਰਯੋਗ ਕੀਤਾ ਇਹਨਾਂ ਚੀਜ਼ਾਂ ਦਾ?
ਜੇ ਕੋਈ ਵੀ ਕਿਸੇ ਨੂੰ ਦੱਸਣ ਤੋਂ ਪਹਿਲਾਂ ਨਾ ਜੀ, ਗੁਰਮਤਿ ਦਾ ਫੈਸਲਾ ਹੈ, ਤੁਹਾਡਾ ਸਰੀਰ ਭਾਰੀ ਹੈ, ਇੱਕ ਉਂਗਲ ਤੁਹਾਡੇ ਵੱਲ ਕਰੀ ਆ ਵੀ ਭਾਈ ਸਾਹਿਬ ਤੁਹਾਡਾ ਪੇਟ ਬੜਾ ਵੱਡਾ, ਇਹਨੂੰ ਘੱਟ ਕਰੋ।
ਜੀ ਬਿਲਕੁਲ।
ਕਿ ਗੁਰਮਤਿ ਕਹਿੰਦੀ ਆ, ਅਵਰ ਉਪਦੇਸ਼ੈ ਆਪ ਨਾ ਕਰੇ, ਆਪ ਤੇ ਜਾਵਤ ਜਨਮੈ ਮਰੇ।
ਹੂੰ ਹੂੰ
ਜਿਹੜਾ ਕੰਮ ਮੈਂ ਨਹੀਂ ਕੀਤਾ ਤੇ ਤੁਹਾਡੇ ਤੇ ਮੈਂ ਲਾਗੂ ਨਹੀਂ ਕਰ ਸਕਦਾ।
ਬਿਲਕੁਲ।
ਮਾਸਟਰ ਜੀ ਦੀ ਗੱਲ ਕਰੀ, ਸਕੂਲ ਵਿੱਚ ਐਜੂਕੇਸ਼ਨ ਐਜੂਕੇਟਡ ਕਰਦੇ ਨੇ ਬੱਚਿਆਂ ਨੂੰ। ਮਾਸਟਰ ਜੀ ਕਹਿੰਦੇ ਬੇਟਾ ਸ਼ਰਾਬ ਪੀਣੀ ਬੜੀ ਮਾੜੀ ਹੁੰਦੀ ਹੈ।
ਹੂੰ
ਮਾਸਟਰ ਜੀ ਪੈਗ ਲਾਉਂਦੇ ਨੇ, ਸ਼ਾਮ ਨੂੰ ਹੱਥੇ ਤੇ ਬਹਿੰਦੇ ਨੇ ਤੇ ਬੱਚਿਆਂ ਨੂੰ ਉਪਦੇਸ਼ ਦਿੰਦੇ ਨੇ, ਅਸਰ ਨਹੀਂ ਹੁੰਦਾ ਉਹ ਚੀਜ਼ ਦਾ।
ਹਾਂ, ਬਿਲਕੁਲ ਸਹੀ ਗੱਲ ਹੈ ਤੁਹਾਡੀ
ਜੋ ਮੈਂ ਲਾਗੂ ਕੀਤੀ ਮੈਂ ਦੂਸਰੇ ਤੇ ਲਾਗੂ ਕਰ ਸਕਦਾ। ਮੈਂ ਨੌ ਸਾਲ ਚਾਰ ਮਹੀਨੇ ਹੋ ਗਏ ਮੈਨੂੰ ਇਸ ਸਿਸਟਮ ਵਿੱਚ।
ਜੀ।
ਮੈਂ ਗੁਰੂ ਘਰ ਦਾ ਸੇਵਾਦਾਰ ਹੋਣ ਦੇ ਨਾਤੇ ਪਤਾ ਨਹੀਂ ਸੀ ਵੀ ਇਹ ਮਾਣ ਸਤਿਕਾਰ 'ਚ ਕਿਤਾਬਾਂ ਵਿੱਚ ਪੜ੍ਹਾਈ 'ਚ ਕੋਈ ਖਾਣੇ ਦਾ ਗਿਆਨ ਨਹੀਂ ਹੈਗਾ।
ਹੂੰ ਬਿਲਕੁਲ।
ਨਾ ਹੋਣ ਕਰਕੇ ਜਿਹੜਾ ਪਲੇਟ ਵਿੱਚ ਮੂਹਰੇ ਰੱਖਿਆ ਮੈਂ ਉਹ ਸਾਰਾ ਸੱਚੇ ਪਾਤਸ਼ਾਹ ਦਾ ਨੂੰ ਲੈ ਕੇ ਛਕ ਲਿਆ।
ਬਿਲਕੁਲ।
ਉਹਦੇ ਨਾਲ ਜੀ ਫਿਰ ਮੇਰਾ ਵਜਨ ਇੱਕ ਸੌ ਸਤਾਈ ਕਿਲੋ ਹੋ ਗਿਆ।
ਹੂੰ
ਅਤੇ ਜ਼ਿਆਦਾ ਵਜਨ ਹੋਣ ਕਰਕੇ ਜੀ ਚੁਰੰਜਾ ਸਾਲ ਦੀ ਉਮਰ ਵਿੱਚ ਪ੍ਰੋਬਲਮ ਆਉਣੀ ਸ਼ੁਰੂ ਹੋਈ ਥੋੜ੍ਹੀ ਥੋੜ੍ਹੀ।
ਹੂੰ
ਇੰਨਾ ਵਾਧਾ ਵੱਧ ਗਿਆ, ਅੱਡੀਆਂ ਦੁਖਣੀ ਸ਼ੁਰੂ ਹੋ ਗਈਆਂ, ਬੈਕ ਪੇਨ, ਫਿਰ ਗੋਡੇ, ਸਰਵਾਈਕਲ, ਹੱਥ ਪੈਰ ਸੌਣ ਲੱਗ ਗਏ, ਨੀਂਦ ਆਉਣ ਲੱਗ ਗਈ, ਬਹੁਤ ਲੋੜ ਤੋਂ ਜ਼ਿਆਦਾ।
ਫਿਰ ਤੁਸੀਂ ਰੋਟੀ ਰੋਟੀ ਬੰਦ ਕੀਤੀ, ਫਿਰ ਵਜਨ ਘਟਾਇਆ?
ਨਹੀਂ, ਮੈਂ ਤੁਹਾਨੂੰ ਸਾਰੀ ਕੰਪਲੀਟ ਕਰ ਦਿੰਦਾ। ਤੇਜ਼ਾਬ ਬਣਨ ਲੱਗ ਗਿਆ, ਯੂਰਿਕ ਐਸਿਡ ਅਤੇ ਰੰਗ ਬਰੰਗੇ ਰੋਗ, ਲੈਬ ਦਾ ਟੈਸਟ ਕੋਈ ਸਹੀ ਨਹੀਂ ਸੀਗਾ ਜੀ।
ਜੀ।
ਉਹ ਧੰਨਵਾਦ ਕਰਾਂ ਅਕਾਲ ਪੁਰਖ ਦਾ, ਕਿਸੇ ਪ੍ਰਤੀ ਹੱਥ ਜੋੜੇ ਮੇਰੇ ਰਾਸਤੇ ਤੁਹਾਡੇ ਵਰਗੇ ਗੁਰਮੁਖ ਪਰਿਵਾਰ ਮਿਲਿਆ।
ਜੀ।
ਕਹਿੰਦੇ ਬਾਬਾ ਜੀ ਸਿਹਤ ਖਰਾਬ ਹੈ, ਤੁਹਾਡੇ ਕੋਲ ਕੋਈ ਫਾਰਮੂਲਾ?
ਹਾਂ।
ਬਸ ਜਦੋਂ ਇਹ ਸਿਸਟਮ ਮੇਰੇ ਅੰਦਰ ਗਿਆ, ਜਿਸ ਖਾਣੇ ਵਾਸਤੇ ਗੱਲ ਕਰਦੇ ਹਾਂ, ਇਹ ਚਾਲੀ ਪਰਸੈਂਟ ਨਿਊਟ੍ਰੀਸ਼ਨ ਆ, ਸੱਠ ਪਰਸੈਂਟ ਹੋਮ ਡਾਈਟ ਹੁੰਦਾ, ਘਰ ਦਾ ਹੀ ਖਾਣਾ, ਥੋੜ੍ਹਾ ਸੁਧਾਰ ਕਰਨਾ ਹੁੰਦਾ ਜੀ, ਕਿਉਂਕਿ ਜਿਹੜਾ ਸਿਸਟਮ ਹੈ ਬਾਇਓਲੋਜੀਕਲ ਕਲੋਕ ਦੇ ਹਿਸਾਬ ਨਾਲ ਚੱਲਦਾ।
ਹਾਂ, ਘਰ ਦਾ ਹੀ ਖਾਣਾ ਹੁੰਦਾ ਜੀ। ਹੂੰ
ਪਤਾ ਹੀ ਨਹੀਂ ਸੀ, ਇਹਦੇ ਬਾਰੇ ਜਾਣਕਾਰੀ ਨਹੀਂ ਸੀ।
ਬੇਸ਼ੱਕ ਫੋਨ ਦੇ ਉੱਤੇ ਹੈਗਾ, ਆਪਾਂ ਰੰਗ ਤਮਾਸ਼ਾ ਹੋਰ ਦੇਖਦੇ ਹਾਂ, ਉਹ 'ਚ ਲੱਭਿਆ ਨਹੀਂ ਕੁਛ।
ਬਿਲਕੁਲ ਜੀ।
ਮੇਰੇ ਵੇਲੇ ਫੋਨ ਹੈ ਨਹੀਂ ਸੀ। ਹੁਣ ਮੈਨੂੰ ਨੌਂ ਸਾਲ ਚਾਰ ਮਹੀਨੇ ਹੋ ਗਏ, ਵੀਹ ਇੰਚ ਪੇਟ ਤੇ ਬਵੰਜਾ ਕਿਲੋ ਜਦੋਂ weight ਘਟਿਆ ਤੇ ਮੈਨੂੰ Feeling ਹੁਣ ਇਹ ਕਹਿ ਲਓ ਉਮਰ ਤਰੇਹਠ ਸਾਲ ਦੀ ਆ, ਇਹ ਪੱਚੀ ਸਾਲ ਵਾਲੀ Feeling ਹੈ ਇਸ ਵਕਤ ਸਰੀਰ ਦੀ।
ਕੁੰਦਨ ਵਰਗਾ ਸਰੀਰ ਕਰ ਲਿਆ। ਹਾਂ
ਇੰਨੀ ਮਾਲਕ ਦੀ ਮਿਹਰ ਹੋ ਗਈ। ਇਹ ਤੰਦਰੁਸਤੀ ਮੈਨੂੰ ਜਿਹੜੀ ਮਿਲੀ ਤੁਹਾਡੇ ਮਾਧਿਅਮ ਨੇ ਵੰਡਣੀ ਚਾਹੁੰਦੇ ਅੱਗੇ।
ਜੀ। ਪਰ ਬਹੁਤ ਬੰਦੇ ਕਹਿੰਦੇ ਨੇ ਵੀ ਯਾਰ ਜੇ ਤੁਸੀਂ ਵਜ਼ਨ ਘਟਾਉਣਾ ਨਾ ਤਾਂ ਪਹਿਲਾਂ ਰੋਟੀ ਘਟਾਓ, ਰੋਟੀ ਬੰਦ ਕਰ ਦਿਓ।
ਜੀ ਜੀ ਜੀ।
ਤੁਹਾਡੇ ਵਾਲੇ ਸਿਸਟਮ 'ਚ ਵੀ ਹੈ ਵੀ ਪਹਿਲਾਂ ਰੋਟੀ ਬੰਦ ਕਰਦੇ ਫਿਰ ਵਜ਼ਨ ਘਟਾ ਦਿੰਦੇ ਆ,
ਨਹੀਂ, ਰੋਟੀ ਸਹੀ ਟਾਈਮ ਨਾਲ ਤਰੀਕੇ ਨਾਲ ਖਾਣਾ, ਕਿਉਂਕਿ ਭੋਜਨ ਪਾਣੀ ਤੇ ਹਵਾ ਇਹ ਸਰੀਰ ਦੀ ਜ਼ਰੂਰਤ ਹੈ।
ਤਰੀਕੇ ਨਾਲ ਖਾਣੀ ਜੀ। ਹੂੰ।
ਤਰੀਕੇ ਨਾਲ ਖਾ ਲਈ ਜਾਵੇ ਤੇ ਕਲਾ ਦਾ ਰੂਪ ਧਾਰਨ ਕਰ ਜਾਂਦੀ ਹੈ।
ਤੁਹਾਨੂੰ ਕੀ ਲੱਗਦਾ ਵੀ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਰੋਟੀ ਖਾਣ ਦੇ ਤਰੀਕੇ ਨਹੀਂ ਹੈ?
ਜੀ ਨਹੀਂ, ਤਰੀਕਾ ਤੇ ਹੋ ਸਕਦਾ ਜੀ। ਜਿਵੇਂ ਮੈਂ ਆਪਣੀ ਗੱਲ ਕਰਾਂ, ਤਰੀਕਾ ਤੇ ਮੈਂ ਰੋਟੀ ਤੇ ਨਹੀਂ ਮਾੜੀ ਖਾਧੀ।
ਜੀ।
ਸਾਡੇ ਕੋਲ ਤਾਂ ਦੇਸੀ ਘਿਓ ਤੋਂ ਸਿਵਾ ਬਾਹਰਲਾ ਘਿਓ ਨਹੀਂ ਆਇਆ, ਤੇ ਖਾਧਾ ਵੀ ਦੇਸੀ ਘਿਓ, ਦੇਸੀ ਘਿਓ ਹੁੰਦਾ ਵੀ ਚੰਗਾ, ਪਰ ਲਿਮਟ ਅਨਲਿਮਟਿਡ ਆ।
ਬਿਲਕੁਲ। ਬਿਲਕੁਲ। ਹਾਂ, ਬਿਲਕੁਲ।
ਗੱਡੀ ਦੀ ਲਿਮਟ ਨੱਬੇ ਕਿਲੋਮੀਟਰ ਸਪੀਡ ਰੱਖੀ ਆ, ਕੌਣ ਨੱਬੇ ਤੇ ਰੱਖਦਾ ਜੀ? ਇਹ ਤਾਂ ਓਵਰ ਚੱਲਦੀ ਆ।
ਬਿਲਕੁਲ। ਹਾਂ
ਜੇ ਕਿਤੇ ਜੱਫਾ ਲੱਗ ਜਾਵੇ, ਦੱਸਣ ਵਾਲੇ ਨੇ ਸਹੀ ਦੱਸਿਆ, ਹੈਲਮਟ ਮੈਂ ਆਪਣੇ ਕਰਕੇ ਪਹਿਨਣਾ, ਨਾ ਕਿ ਪੁਲਿਸ ਕਰਕੇ ਪਹਿਨਣਾ, ਮੇਰੀ ਸੇਫਟੀ ਆ ਉਹਦੇ ਵਿੱਚ।
ਹਾਂ। ਹੂੰ। ਜੀ।
ਤੇ ਇਹਦੇ ਬਾਰੇ ਜੇ ਗਿਆਨ ਹੁਣ ਤਾਂ ਕਿਤਾਬਾਂ 'ਚ ਗਿਆਨ ਨਾ ਕਰਕੇ, ਰੋਟੀ ਦਾ ਟਾਈਮ ਹੈ ਜੀ, ਬਾਇਓਲੋਜੀਕਲ ਕਲੋਕ ਕਹਿੰਦਾ ਪਹਿਲਾਂ ਤਾਂ ਮਾਰਨਿੰਗ ਉੱਠਣਾ ਟਾਈਮ ਨਾਲ।
ਹੂੰ। ਜੀ।
ਜਿਵੇਂ ਮੈਂ ਹੁਣ ਉੱਠਦਾ ਤਿੰਨ ਵਜੇ, ਪਹਿਲਾਂ ਸਰੀਰ ਨੂੰ ਸੋਧਣ ਵਾਸਤੇ ਕੁਛ ਨਾ ਕੁਛ ਮਾੜੀ ਮੋਟੀ ਸੈਰ ਮੈਨੂੰ ਕਰਨੀ ਚਾਹੀਦੀ ਹੈ, ਕਿਉਂਕਿ ਮੈਂ ਉਦਾਹਰਨ ਤੌਰ 'ਤੇ ਕਹਿ ਸਕਦਾ, ਮੇਰੀ ਉਂਗਲ 'ਤੇ ਸੱਟ ਲੱਗ ਗਈ, ਡਾਕਟਰ ਨੇ ਬੈਗ ਜਿਹਾ ਦਿੱਤਾ ਪਾਤਾ ਗਲ 'ਚ, ਕਹਿੰਦਾ ਥੱਲੇ ਨਾ ਲਮਕਾਓ ਜੀ, ਤੁਹਾਡਾ ਜ਼ਖਮ ਠੀਕ ਨਹੀਂ ਹੋਣਾ।
ਕਰਨੀ ਚਾਹੀਦੀ ਹੈ। ਹੂੰ।
ਦਸ ਦਿਨ ਰੱਖਿਆ, ਦਸ ਦਿਨ ਬਾਅਦ ਫਿਰ ਮੈਂ ਕਿਹਾ ਡਾਕਟਰ ਸਾਹਿਬ ਉਂਗਲ ਠੀਕ ਆ, ਕਹਿੰਦਾ ਕੱਢ ਦਿਓ।
ਜੀ।
ਫਿਰ ਮੈਂ ਬਾਂਹ ਨਹੀਂ ਚੱਲਦੀ, ਕਹਿੰਦਾ ਜੀ ਇਹਨੂੰ ਮਾਲਿਸ਼ ਕਰਕੇ ਹੌਲੀ ਹੌਲੀ ਐਕਸਰਸਾਈਜ਼ ਕਰੋ।
ਬਾਂਹ ਨਹੀਂ ਸਿੱਧੀ ਹੋਈ। ਹਾਂ,
ਦਸ ਕੁ ਹਜ਼ਾਰ ਸਟੈਪ ਹਰ ਇੱਕ ਮਾਈ ਔਰ ਭਾਈ ਨੂੰ ਜੀਵਨ ਨੂੰ ਤੰਦਰੁਸਤ ਰੱਖਣ ਵਾਸਤੇ ਚੱਲਣਾ, ਵਜਨ ਘਟਾਉਣ ਦਾ ਰੋਲ ਨਹੀਂ ਇਹ 'ਚ ਪਤਾ ਹੈਗਾ।
ਹੌਲੀ ਹੌਲੀ ਕਰ। ਲੋਕ ਕਿੰਨੇ ਕੁ ਅਵੇਅਰ ਨੇ ਆਪਦੀ ਸਿਹਤ ਨੂੰ ਲੈ ਕੇ?
ਕੋਈ ਖਾਸ ਅਵੇਅਰਮੈਂਟ ਨਹੀਂ ਹੋ ਰਹੀ, ਜੇ ਬਹੁਤ ਅੱਗੇ ਪਹੁੰਚਾ ਰਹੇ ਹਾਂ ਆਵਾਜ਼ ਇਸ ਤਰੀਕੇ ਨਾਲ, ਇੰਨੇ ਅਵੇਅਰ ਨਹੀਂ ਹੈਗੇ, ਮੰਨ ਸਕਦੇ ਆ ਪੱਚੀ ਪਰਸੈਂਟ ਹੈਗੇ ਨੇ, ਪਝੱਤਰ ਨਹੀਂ ਹੈਗੇ।
ਹਾਂ।
ਜਿੰਮ 'ਚ ਜਾ ਜਾ ਦੇਖਦੇ ਨੇ, ਮੇਰੇ ਵਾਂਗੂ ਨਿੰਬੂ ਪਾਣੀ, ਜੀਰੇ ਵਾਲਾ ਪੀਣੀ ਪਾਣੀ ਪੀ ਪੀ ਦੇਖਦੇ ਨੇ, ਬਣਦਾ ਕੁਛ ਨਹੀਂ, ਸਕਿਨ ਲਮਕਣ ਲੱਗ ਗਈ, ਇੱਥੇ ਟਾਈਟ ਹੋਊ ਸਭ ਕੁਛ, ਢਿੱਲਾ ਨਹੀਂ ਹੁੰਦਾ, ਕਿਉਂਕਿ ਆਪਣੇ ਖਾਣੇ ਵਿੱਚ ਘਾਟ ਆ, ਤਰੁੱਟੀ ਆ ਗਈ ਅੱਜ ਜਿਹੜੀ ਪੈਦਾਵਾਰ ਪੈਦਾ ਕਰਦੇ ਆ।
ਹੂੰ। ਹਾਂ ਜੀ। ਬਿਲਕੁਲ। ਬਿਲਕੁਲ।
ਜੇ ਪੈਦਾ ਫਰੂਟ ਦੀ ਗੱਲ ਕਰਦੇ ਆ, ਤਾਜ਼ਾ ਤੋੜਿਆ ਨਹੀਂ, ਅਸੀਂ ਕੈਮੀਕਲ ਨਾਲ ਪਕਾਇਆ ਫਰੂਟ ਲੈ ਰਹੇ ਹਾਂ।
ਹਾਂ।
ਚਲੋ ਸਰੀਰ ਦੀ ਜ਼ਰੂਰਤ ਆ, ਖਾ ਲਿਆ, ਪਰ ਜੇ ਸਾਰੇ ਫਰੂਟ ਨਾਲ ਕਹਿ ਦਈਏ ਫਿੱਟ ਹੋ ਜਾਂਗੇ, ਕਿੱਥੇ ਕਿਹੜੇ ਲਿਖਿਆ ਜੀ ਗੱਲ, ਬਣਨੀ ਨਹੀਂ ਗੱਲ।
ਹੂੰ। ਨਹੀਂ ਗੱਲ ਬਣੀ।
ਸਾਰੇ ਪੌਸ਼ਟਿਕ ਤੱਤਾਂ ਦੀ ਘਾਟ ਫਰਿੱਜ 'ਚ ਰੱਖ ਕੇ ਖਾਣਾ ਤੇ ਪੌਸ਼ਟਿਕ ਤੱਤ ਉਹਦੇ ਵਿੱਚ ਜ਼ੀਰੋ ਆ ਜਾਂਦੇ ਨੇ।
ਹਾਂ।
ਇਹ ਕਹਿ ਲਓ ਵੀ ਦਸ ਪਰਸੈਂਟ ਸਹੀ ਰਹਿ ਗਿਆ, ਨੱਬੇ ਗਲਤ ਹੋ ਗਿਆ।
ਬਿਲਕੁਲ।
ਇਹਦਾ ਬੈਲੈਂਸ ਖਾਣਾ ਜੀ, ਤੀਹ ਪਰਸੈਂਟ ਗੁੱਡ ਫੈਟ, ਤੀਹ ਪਰਸੈਂਟ ਪ੍ਰੋਟੀਨ, ਚਾਲੀ ਪਰਸੈਂਟ ਕਾਰਬੋਹਾਈਡਰੇਟ।
ਬਿਲਕੁਲ ਸਹੀ ਹੈ। ਹੂੰ।
ਤੇ ਫਿਰ ਜੇ ਕਾਰਬੋਹਾਈਡਰੇਟ ਅੰਦਰ ਜਾਊ, ਗੱਡੀ ਦੀ ਸਰਵਿਸ ਲੋਕਾਂ ਨੂੰ ਪਤਾ ਵੀ ਮੈਂ ਪੰਜਾਹ ਲੱਖ ਦੀ ਲਈ ਹੈ, ਇਹਨੂੰ ਕਰਾਉਣਾ ਸਾਫ਼ ਸੁਥਰਾ ਵਧੀਆ, ਇਹਦੀ ਸਹੀ ਟਾਈਮ ਦੇ ਨਾਲ ਟਿਊਨਿੰਗ ਕਰਾਉਣੀ ਆ।
ਹਾਂ, ਪਰ ਪਰ ਸਿਹਤ ਦੀ ਨਹੀਂ ਜੁਣੀ।
ਸਿਹਤ ਵਾਸਤੇ ਨਹੀਂ ਪਤਾ, ਮੂੰਹ ਨਾਲ ਸਾਫ਼ ਕਰ ਲਿਆ ਸਾਬਣ ਨਾਲ, ਦੰਦ ਨਾਲ ਕਾ ਬਰੱਸ਼ ਨਾਲ ਕਰ ਲਿਆ ਦੰਦ ਸਾਫ਼, ਤੇ ਅੰਦਰਲਾ ਸਿਸਟਮ ਇਹ ਗੰਦਾ।
ਹਾਂ, ਗੰਦਾ।
ਜੀਭ ਤੱਕ ਸਵਾਦ ਹੈ ਜੀ, ਉੱਪਰਲੇ ਤਲ ਤੱਕ, ਅੰਦਰ ਜਾ ਕੇ ਫਿਰ ਮਿੱਟੀ ਹੈ ਸਾਰਾ ਕੁਝ।
ਬਿਲਕੁਲ ਸਹੀ ਗੱਲ।
ਅੰਦਰ ਵੜਨ ਤੋਂ ਪਹਿਲਾਂ ਮਾਲਕ ਨੇ ਅੱਖਾਂ ਦਿੱਤੀਆਂ ਦੇਖਣ ਵਾਸਤੇ, ਕੰਨ ਦਿੱਤੇ ਸੁਣਨ ਵਾਸਤੇ।
ਹਾਂ
ਗੁਰਬਾਣੀ ਅੰਦਰ ਕੱਲਾ ਕੱਲਾ ਸ਼ਬਦ ਲਿਖਿਆ, ਅਮਲ ਤਾਂ ਮੈਨੂੰ ਵੀ ਨਹੀਂ ਹੋਇਆ ਜੀ।
ਹਾਂ
ਮੈਂ ਤੁਹਾਨੂੰ ਐਵੇਂ ਕਹਿ ਜਿਸ ਦਿਨ ਥਰਡ ਪਰਸਨ ਨੇ ਗਿਆਨ ਕਰਾਤਾ, ਵਾਹ ਮੇਰੇ ਸਤਿਗੁਰਾ, ਤੈਂ ਤੇ ਪਹਿਲੀਆਂ ਪੰਕਤੀਆਂ ਵਿੱਚ ਲਿਖੀ ਫਿਰਦਾ ਵੀ ਕੀ ਖਾਣਾ, ਕੀ ਪਹਿਨਣਾ, ਕੀ ਬੋਲਣਾ, ਕੀ ਸੁਣਨਾ, ਕੀ ਵੇਖਣਾ, ਕੀ ਚੱਲਣਾ।
ਜੀ, ਬਿਲਕੁਲ।
ਉਹ ਮਾਰਗ ਜਾਂ ਸਹੀ ਹੋਇਆ ਜੀ। ਅੱਜ ਮਾਲਕ ਦੀ ਦਇਆ ਮੇਰੇ ਤੇ ਹੋਈ, ਤੁਹਾਡੇ ਮਾਧਿਅਮ ਨਾਲ ਵੀ ਹੋਰ ਲੱਖਾਂ ਲੋਕਾਂ ਦਾ ਭਲਾ ਕਰ ਲਈਏ।
ਹਾਂ ਹੂੰ
ਜੀਵਨ ਬਚਪਨ ਸੀ ਮੇਰਾ ਤੁਰ ਗਿਆ, ਜਵਾਨੀ ਆਈ ਗਈ, ਕੇਸ ਦਾੜੀ ਹੋ ਗਏ ਚਿੱਟੇ, ਹੁਣ ਮੈਨੂੰ ਜਾਣਾ ਪਊਗਾ।
ਹਾਂ ਬਿਲਕੁਲ।
ਤੇ ਜਾਣ ਤੋਂ ਪਹਿਲਾਂ ਪਹਿਲਾਂ ਕਿਉਂ ਨਾ ਐਸਾ ਕਰ ਲਈ। ਸਾਡੇ ਸੱਚੇ ਪਾਤਸ਼ਾਹ ਦੇ ਚਰਨ ਸੇਵਕ ਕਹਿੰਦੇ ਨੇ, ਭਗਤ ਜੀ, ਕਬੀਰ ਜਾਵਾ ਹਮ ਜਗਤ ਮੈਂ ਜਗ ਹੱਸੇ ਹਮ ਰੋਏ, ਐਸੀ ਕਰਨੀ ਕਰ ਚੱਲੇ ਫਿਰ ਹਮ ਹੱਸੇ ਜਗ ਰੋਏ।
ਜੀ, ਰੋਏ, ਬਿਲਕੁਲ। ਜਗ ਰੋਏ।
ਯਾਦ ਕਿਹਨੂੰ ਕਰਦੇ? ਸਾਡੇ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਤੇ ਬੈਠੇ ਹੋ, ਜਿੱਥੇ ਸੱਚੇ ਪਾਤਸ਼ਾਹ ਨੇ ਆਪ ਜਿਗਰ ਦੇ ਟੁਕੜੇ ਵਾਰ ਦਿੱਤੇ, ਆਪਣੀ ਸੱਸ ਵਾਸਾਂ ਰੂਪੀ ਮਾਂ ਜਿਹਨੂੰ ਘਣਸਾਵਾਂ ਬੂਟਾ ਕਹਿੰਦੇ, ਮਾਂ ਵਾਰ ਦਿੱਤੀ, ਤੇ ਉਹਨਾਂ ਦੇ ਚਰਨ ਛੋਹ ਤੇ ਕੁਝ ਕਰਕੇ ਗਏ ਨੇ ਦੁਨੀਆ ਖਾਤਰ।
ਹਾਂ ਬਿਲਕੁਲ। ਹਾਂ
ਅੱਜ ਮੇਲੇ ਲੱਗਦੇ ਨੇ, ਯਾਦ ਕਰਦਾ। ਯਾਦ ਉਹਨੂੰ ਕਰਿਆ ਜਾਊ ਜਿਹੜਾ ਕਿਸੇ ਵਾਸਤੇ ਕਰ ਜਾਏ। ਪਰਿਵਾਰ ਮੇਰਾ ਵੀ ਹੈ ਜੀ, ਮੇਰੇ ਕੋਲ ਸਮਾਂ ਨਹੀਂ ਹੈ, ਸਮੇਂ 'ਚੋਂ ਸਮਾਂ ਕੱਢ ਕੇ ਅਸੀਂ ਇਹ ਸੇਵਾ ਕਰਨੀ ਚਾਹੁੰਦੇ ਹਾਂ।
ਬਿਲਕੁਲ।
ਦੇਖੋ, ਇਹ ਨਹੀਂ ਹੈਗਾ ਵੀ ਸਮਾਨ ਗਿਫਟ ਵਾਲਾ, ਗਿਫਟ ਵਾਲਾ ਤੇ ਨਹੀਂ ਹੈਗਾ, ਆਲ ਵਰਲਡ ਵਿੱਚ ਤੁਹਾਡੇ ਮਾਧਿਅਮ ਨਾਲ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ।
ਪਰ ਬਲਵੰਤ ਸਿੰਘ ਜੀ, ਜਿਹੜੇ ਤੁਸੀਂ ਵੀ ਆਪਦੇ ਪ੍ਰੋਡਕਟ ਵੇਚਣ ਵਾਸਤੇ ਲੋਕਾਂ ਮੂਹਰੇ ਗੁਹਾਰ ਲਾ ਰਹੇ ਹੋ, ਸੇਵਾ ਦੇ ਰੂਪ 'ਚ ਹੀ ਮੰਨ ਲਓ, ਤੁਹਾਡੇ ਤੁਹਾਡੇ ਸਰੂਪ ਨੂੰ ਲੋਕ ਤੁਹਾਡੇ ਤੇ ਯਕੀਨ ਕਰ ਲੈਣਗੇ, ਪਰ ਅੱਸੀ ਪਰਸੈਂਟ ਲੋਕ ਆਨਲਾਈਨ ਜਾਂ ਆਪਦੇ ਡੱਬਾ ਬੰਦ ਪ੍ਰੋਡਕਟ ਤੇ ਯਕੀਨ ਨਹੀਂ ਕਰਦੇ।
ਜੀ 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 ਜੀ।
ਉਹ ਯਕੀਨ ਕਿਵੇਂ ਬਣਾਉਣਾ ਪਊਗਾ?
ਸਰ, ਪਹਿਲੀ ਗੱਲ ਤੇ ਇਹ ਗੱਲ ਹੈ ਜੀ ਵੀ ਜਿਹੜਾ ਕਿਸੇ ਨੂੰ ਰਿਜ਼ਲਟ ਨਾ ਆਵੇ, ਮੇਰਾ ਭਰਾ ਕੋ ਭਰੋਸਾ ਕਰਦਾ ਗੁਰੂ ਦੇ ਸਿੱਖ ਤੇ, ਜਿਹੜੀ ਜਵਾਰ ਰਸਨਾ ਤੋਂ ਆਵਾਜ਼ ਆ ਰਹੀ ਸਹੀ ਆ ਰਹੀ ਆ, ਗਲਤ ਨਹੀਂ ਕੱਢਣੀ ਚਾਹੁੰਦਾ, ਕਿਉਂਕਿ ਜੀਵਨ ਨੇ ਬਚਣਾ ਨਹੀਂ।
ਬਿਲਕੁਲ ਬਿਲਕੁਲ
ਚਿੱਟੀ ਦਾੜੀ ਨੂੰ ਕਲੰਕ ਲੱਗ ਜਾਏਗਾ। ਜਿਵੇਂ ਭਗਤ ਜੀ ਨੂੰ ਕਿਸੇ ਨੇ ਕਿਹਾ ਸੀ, ਬਿਸਵਾ ਨੇ ਕਿਹਾ, ਭਗਤ ਜੀ ਵੀ ਤੁਹਾਡੀ ਦਾੜੀ ਨਾਲ ਮੇਰੇ ਕੁੱਤੇ ਪੂੰਛ ਚੰਗੀ।
ਬਿਲਕੁਲ।
ਕਹਿੰਦੇ ਬੀਬਾ ਹੋਵੇਗੀ।
ਹੋਵੇਗੀ।
ਐਂਡਲੇ ਸਮੇਂ ਵਿੱਚ ਆ ਕੇ ਯਾਦ ਕੀਤਾ, ਕਹਿੰਦੇ ਰੱਬ ਦੀ ਇਬਾਦਤ ਕਰਨ ਵਾਲਾ ਇਨਸਾਨ ਵਿਸਵਾ ਨੂੰ ਯਾਦ ਕਰਦਾ।
ਹਾਂ
ਫਿਰ ਦਾੜੀ ਫੜ ਕੇ ਕਿਹਾ, ਬੀਬਾ ਤੇਰੀ ਕੁੱਤੇ ਦੀ ਪੂੰਛ ਨਾ ਹੋਏ, ਭਗਤ ਦੀ ਹਜ਼ਾਰਾਂ ਗੁਣਾ ਦਾੜੀ ਚੰਗੀ ਆ। ਤੇ ਗੱਲ ਸੱਚ ਨਹੀਂ ਕਰ ਦਿਖਾਈ ਜੀ?
ਬਿਲਕੁਲ ਸਹੀ ਗੱਲ, ਬਿਲਕੁਲ ਸੱਚ।
ਤੇ ਫਿਰ ਸੇਵਕ ਕਿਹਦੇ ਆ?
ਹਾਂ,
ਜਪੀਏ ਨਾਮ ਤੇ ਬੋਲੀਏ ਝੂਠ। ਤਿੰਨ ਦਿਨ ਦੀ ਬੈਕ ਮਨੀ ਕਹਿੰਦੇ ਆ ਜੀ ਇਨਸਾਨ ਨੂੰ, ਕੋਈ ਖਰਚਾ ਨਹੀਂ ਕੱਟਣਾ, ਤੁਸੀਂ ਸਾਡੇ ਵੱਲ ਭੇਜ ਦਿਓ ਪੈਸੇ, ਤੁਹਾਡੇ ਖਾਤੇ ਆ ਜਾਣਗੇ ਜੀ,
ਪੈਸੇ ਮੋੜ ਦੋਗੇ ਤਿੰਨ ਦਿਨ,
ਜੇ ਰਿਜ਼ਲਟ ਨਹੀਂ ਆਇਆ ਕਿਸੇ ਦਾ, ਕੋਈ ਵੀ ਪਰਸਨ ਹੋਏ।
ਪਰ ਤੁਹਾਨੂੰ ਆਪਦੇ ਪ੍ਰੋਡਕਟ ਤੇ ਯਕੀਨ ਆ।
ਬੜਾ ਮਾਣ ਹੈ ਜੀ, ਕਿਉਂਕਿ ਕਿਸੇ ਤੇ ਪ੍ਰੈਕਟੀਕਲੀ ਥੋੜੀ ਕੀਤਾ ਜੀ।
ਹੂੰ
ਮੇਰੇ ਪੋਤੇ ਪੋਤੀਆਂ ਸਾਰੇ ਪਰਿਵਾਰ ਨੇ ਢਾਈ ਕੁਇੰਟਲ ਘੱਟ ਕੀਤਾ ਜੀ।
ਹੂੰ
ਜਿੰਨੇ ਵੀ ਪਰਸਨ ਐਕਸਪੈਰੀਮੈਂਟ ਆਪਦੇ ਤੇ ਕੀਤਾ, ਜੇ ਆਪਦੇ ਤੇ ਨਾ ਕੀਤਾ ਹੁੰਦਾ ਸਰ ਭਰੋਸਾ ਨਾ ਹੁੰਦਾ ਇੰਨਾ।
ਬਿਲਕੁਲ। ਹੂੰ
ਅੱਜ ਲੱਖਾਂ ਲੋਕ ਨੇ ਜੀ ਸਾਡੇ ਸੋਸ਼ਲ Media ਤੇ ਰਿਜ਼ਲਟ ਨੇ, ਉਹ ਰਿਜ਼ਲਟ ਜਿਸ ਪਰਸਨ ਦਾ ਨੰਬਰ ਕਹਿਣ ਕੋ ਫੇਕ ਸਮਝਣਾ, ਉਸ ਦਾ ਨੰਬਰ ਦੇ ਦਿਓ, ਡਾਇਰੈਕਟ ਗੱਲ ਕਰ ਲਓ ਜੀ।
ਹੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਸਾਰਾ ਹੀ ਚਾਰਟ ਬਣਾ ਕੇ ਦਿੰਦੇ ਹੋ ਤੁਸੀਂ?
ਸਾਰੇ ਚਾਰਟ ਬਣਾ ਕੇ ਦੇਣਾ ਰੋਜ਼ ਡੇਲੀ।
ਉਹਨਾਂ ਨੇ ਵੇਟ ਭੇਜਣਾ, ਅਸੀਂ ਸਿਹਤ ਤੁਹਾਨੂੰ ਜਿਵੇਂ ਕਹਿੰਦਾ ਸਿਹਤ ਤੁਹਾਡੀ ਖਿਆਲ ਅਸੀਂ ਰੱਖਾਂਗੇ।
ਹਰ ਰੋਜ਼ ਹੀ। ਹਾਂ, ਬਿਲਕੁਲ।
ਉਹਨਾਂ ਨੇ ਪੈਸੇ ਤਾਂ ਫੀ ਥੋੜ੍ਹੀ ਲਿਆ ਜੀ, ਇਹ ਜਿਹਾ ਤਾਂ ਲੰਗਰ ਕੋਈ ਲਾਇਆ ਨਹੀਂ ਹੋਇਆ ਜੀ।
ਹਾਂ, ਹੂੰ
ਪਰ ਸਾਡਾ ਤਾਂ ਮਿਸ਼ਨ ਇੱਕੋ ਹੀ ਆ ਵੀ ਜੇ ਡਾਕਟਰ ਮਾੜਾ ਨਹੀਂ, ਡਾਕਟਰ ਹੈਗਾ ਇੱਧਰਲਾ ਪਾਰਟ ਕੱਢ ਕੇ ਦੂਜੇ ਥਾਂ ਪਾ ਸਕਦਾ, ਉਹਦੇ ਕੋਲ ਗਿਆਨ ਹੈ।
ਹੂੰ ਗਿਆਨ ਹੈ, ਬਿਲਕੁਲ।
ਵੀ ਜਿਸ ਡਾਕਟਰ ਦਾ ਪੇਟ ਔਰ weight ਜ਼ਿਆਦਾ, ਇਹਦਾ ਮਤਲਬ ਗਿਆਨ ਉਹਨੂੰ ਕਿਤਾਬਾਂ ਵਾਲਾ ਦੂਸਰਾ ਨਹੀਂ ਹੈ, ਉਹਨੇ ਆਪਣੇ ਨੂੰ ਫਿਟਨੈਸ ਨਹੀਂ ਰੱਖੀ।
ਬਿਲਕੁਲ।
ਜੇ ਪੇਟ ਵੱਡਾ ਹੋ ਗਿਆ ਤਾਂ ਮੋਦੀ ਜੀ ਕਹਿੰਦੇ ਅੱਛੇ ਦਿਨ ਆਨੇ ਵਾਲੇ, ਮਾੜੇ ਦਿਨ ਆਉਣਗੇ, ਅੱਛਾ ਕੋਈ ਨਹੀਂ ਆਏਗਾ। ਜੇ ਦੋਨੇ ਚੀਜ਼ਾਂ ਸੰਭਾਲ ਰੱਖੀਏ ਫਿਰ ਅੱਛੇ ਦਿਨ ਆਏਗੇ, ਮਾੜਾ ਕੋਈ ਨਹੀਂ ਆਏਗਾ ਜੀ।
ਬਿਲਕੁਲ ਸਹੀ ਗੱਲ। ਹੂੰ ਜੇ ਕਿਸੇ ਨੇ ਤੁਹਾਡੇ ਤੋਂ ਕੋਈ ਪ੍ਰੋਡਕਟ ਮੰਗਵਾਉਣਾ, ਤੁਹਾਡੇ ਇੱਥੇ ਆਉਣਾ ਪਊਗਾ ਜਾਂ ਤੁਹਾਡੇ ਚੱਲਦੇ ਨੰਬਰ 'ਤੇ ਹੀ ਗੱਲ ਕਰ ਲੈਣ?
ਜੀ ਨਹੀਂ, ਦੇਖੋ ਆ ਵੀ ਜਾਵੇ ਜੀ ਆਇਆਂ ਨੂੰ, ਕੋਈ ਰੁਕਾਵਟ ਨਹੀਂ। ਇਨਸਾਨ ਕਹਿੰਦਾ ਕਿਉਂ ਰੋਕ ਦਿੱਤਾ।
ਬਿਲਕੁਲ।
ਸਾਡਾ ਨੌ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਦਫ਼ਤਰ ਦਾ ਟਾਈਮ ਆ।
ਬਿਲਕੁਲ।
ਜੇ ਕਿਸੇ ਨੇ ਨਹੀਂ ਕਾਲ ਕਰੋ ਜੀ, ਕਾਲ ਕਰ WhatsApp, WhatsApp ਦੇ ਉੱਤੇ ਕਾਲ ਸ਼ਾਇਦ ਜ਼ਿਆਦਾ ਕਾਲਾਂ ਕਰਕੇ ਮੌਕੇ 'ਤੇ ਨਾ ਜਵਾਬ ਦੇ ਪਾਈਏ।
ਜੀ। ਹੂੰ
WhatsApp 'ਤੇ ਦੋਨੇ ਨੰਬਰ ਦਿੱਤੇ ਹੁੰਦੇ ਨੇ, ਉਹਨਾਂ ਉੱਤੇ ਆਪਣਾ weight, height, male female ਇਹ ਲਿਖ ਕੇ ਸਾਨੂੰ ਮੈਸੇਜ ਕਰ ਦੇਣ, ਫਿਰ ਜਵਾਬ ਦੇਣਾ ਸਾਡਾ ਨਿੱਜੀ ਫਰਜ਼ ਹੈ।
ਬਿਲਕੁਲ।
ਅਸੀਂ ਮਿਸ਼ਨ ਚਾਲੂ ਕਿਹੜਾ ਕੀਤਾ ਜੀ, ਜੇ ਕਿਸੇ ਦਾ ਜਵਾਬ ਨਹੀਂ ਦਿੱਤਾ ਫਿਰ ਸਾਡੇ ਜੀਵਨ 'ਤੇ ਆਉਣਾ ਦਰਕਾਰ ਹੈ।
ਬਿਲਕੁਲ ਬਿਲਕੁਲ
ਇੱਕ ਵੀਡੀਓ ਬਣਾਉਣੀ ਨਹੀਂ ਸੀ ਚਾਹੀਦੀ, ਸਮਾਂ ਦੇਣਾ ਪਏਗਾ ਜੀ।
ਬਿਲਕੁਲ ਜੀ। ਬਹੁਤ ਧੰਨਵਾਦ ਬਲਵੰਤ ਸਿੰਘ ਜੀ ਸਮਾਂ ਦੇਣ ਲਈ।
ਸਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇੱਕ ਮਿੰਟ ਜੀ, ਇੱਕ ਮਿੰਟ।
ਕੋਈ ਗੱਲ ਨਹੀਂ, ਉਹਦੀ ਕੋਈ ਚਿੰਤਾ ਨਹੀਂ, ਉਹ ਕੱਟਿਆ ਜਾਂਦਾ
ਹਾਂਜੀ ਹਾਂ, ਕੋਈ ਮਸਲਾ ਨਹੀਂ, ਐਡਿਟ ਹੋ ਜਾਏਗਾ।
ਇੱਦਾਂ ਆ, ਵਿੱਚ ਇਹ ਕਹਿ ਦੋ ਵੀ ਹਾਂ ਵੀ ਤੁਸੀਂ ਬਾਹਰ ਵੀ ਭੇਜਦੇ ਹੋ ਜਾਂ ਉਹ ਕਰਦੇ ਹੋ, ਤਾਂ ਉਹ ਗੱਲ ਨਾਲ
ਜੀ।
ਮੈਂ ਮੈਂ ਭਾਜੀ ਜਦੋਂ ਹੁਣ ਕਲੋਜ਼ਿੰਗ ਕਰੂੰਗਾ ਨਾ, ਮੈਂ ਸਾਰੀ ਡਿਟੇਲ ਦੱਸੂੰਗਾ।
ਐਡ।
ਕੋਈ ਕੁਐਸਚਨ ਰਹਿ ਜਾਂਦਾ ਉਹ ਤੇ ਕਰਿਆ ਜਾਂਦਾ ਦੁਬਾਰਾ
ਹਾਂਜੀ ਹਾਂ, ਮੈਂ ਉਹੀ ਦੱਸ ਰਿਹਾ।
ਨਹੀਂ ਨਹੀਂ, ਹੁਣ ਮੈਂ ਕਰਨਾ ਸਵਾਲ ਇਹ ਕਰ ਲਾਂ।
ਜੀ।
ਕਰ ਲਓ, ਕਰ ਲਓ।
ਠੀਕ ਹੈ ਜੀ,
ਵੀ ਇੰਡੀਆ 'ਚ ਤੁਸੀਂ ਡਿਲੀਵਰ ਕਰਦੇ ਹੋ ਜਾਂ ਬਾਹਰ ਵੀ ਕਰ ਸਕਦੇ ਹੋ?
ਠੀਕ ਹੈ ਜੀ, ਡਨ ਹੈ, ਡਨ ਹੈ, ਡਨ।
ਨਾ ਵੀ ਉਹ ਇੱਥੇ ਆ ਕੇ ਲੈ ਕੇ ਜਾਣ ਸਾਰੇ ਜਾਂ ਭੇਜ ਵੀ ਦਿੰਦੇ ਹੋ?
ਠੀਕ ਹੈ, ਠੀਕ ਠੀਕ ਹੈ, ਰੋਲੀ ਹੈ ਨਹੀਂ। ਬਲਵੰਤ ਸਿੰਘ ਜੀ, ਤੁਸੀਂ ਤਾਂ ਕਹਿਤਾ ਵੀ ਜੀ ਆਇਆਂ ਨੂੰ ਦਫ਼ਤਰ 'ਚ ਆ ਜਾਓ, ਪਰ ਕੈਨੇਡਾ ਅਮਰੀਕਾ ਬੈਠਾ ਬੰਦਾ ਕਿਵੇਂ ਤੁਹਾਡੇ ਕੋਲੇ ਪਹੁੰਚ ਕਰ ਸਕਦਾ?
ਨਹੀਂ, ਕੋਈ ਐਸੀ ਗੱਲ ਨਹੀਂ ਜੀ, ਸਾਨੂੰ ਆਲ ਵਰਲਡ ਵਿੱਚ ਭੇਜਦੇ ਆ, ਆਲ ਇੰਡੀਆ ਤਾਂ ਹੈਗਾ ਜੀ ਫ੍ਰੀ ਦਾ, ਕੋਈ ਕੋਰੀਅਰ ਖਰਚਾ ਨਹੀਂ, ਕੋਈ ਖਰਚਾ ਨਹੀਂ।
ਜੀ। ਅੱਛਾ, ਕੋਰੀਅਰ ਦਾ ਕੋਈ ਖਰਚਾ ਨਹੀਂ, ਇਕੱਲਾ ਦਵਾਈ ਦਾ ਖਰਚਾ।
ਇੰਡੀਆ ਕਿਸੇ ਵੀ ਕੋਨੇ 'ਚ ਆ, ਇੰਡੀਆ 'ਚ ਪੰਜਵੇਂ ਦਿਨ ਚਲਾ ਜਾਂਦਾ, ਫੋਰਨ ਕੰਟਰੀਆਂ ਜਿੰਨੀਆਂ ਵੀ ਕੰਟਰੀਆਂ ਨੇ, ਬਾਹਰਲੀ ਕੰਟਰੀ 'ਚ ਗਿਆਰ੍ਹਵੇਂ ਦਿਨ ਚਲਿਆ ਜਾਂਦਾ।
ਹੂੰ
ਕੋਈ ਵੀ ਪਰਸਨ ਜਿੱਥੇ ਵੀ ਯਾਦ ਕਰੇ ਉਹਨਾਂ ਨੂੰ ਕੋਰੀਅਰ ਖਰਚਾ ਜ਼ਰੂਰ ਬਾਹਰਲੀਆਂ ਕੰਟਰੀਆਂ ਨੂੰ, ਸਾਰੀਆਂ ਕੰਟਰੀਆਂ ਦਾ ਬਾਹਰਲੀਆਂ ਦਾ ਉਹ ਕੋਰੀਅਰ ਉਹ ਭਾਈ ਦੇਣਗੇ ਆਪ।
ਹੂੰ ਜੀ ਜੀ,
ਸਾਡੇ ਪ੍ਰੋਡਕਟ ਦਾ ਸੇਮ ਹੈ ਰੇਟ, ਕੋਈ ਫਰਕ ਨਹੀਂ ਉਹਦੇ ਵਿੱਚ, ਇੰਡੀਆ ਵਾਸਤੇ ਬਾਹਰਲੇ ਵਾਸਤੇ ਵੀ ਜੀ।
ਠੀਕ ਹੈ ਜੀ। ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ। ਸੋ ਦੋਸਤੋ, ਤੁਸੀਂ ਬਲਵੰਤ ਸਿੰਘ ਹੋਣਾ ਨਾਲ ਗੱਲਬਾਤ ਕੀਤੀ, ਬਾਜਵਾ ਨਿਊਟ੍ਰੀਸ਼ਨ ਸੈਂਟਰ ਤੇ ਅਸੀਂ ਅੱਜ ਬੈਠੇ ਹਾਂ ਤੇ ਇਸ ਗੱਲ ਦਾ ਅਸੀਂ ਕੋਈ ਐਡ ਨਹੀਂ ਕਰ ਰਹੇ, ਕੋਈ ਪ੍ਰੋਡਕਟ ਵੇਚਣ ਵਾਸਤੇ ਤੁਹਾਨੂੰ ਫੋਰਸ ਨਹੀਂ ਕਰ ਰਹੇ। ਅਸੀਂ ਯਕੀਨ ਤੇ ਖੜੇ ਹਾਂ, ਯਕੀਨ ਇੱਕ ਵਾਰ ਕਰਨਾ ਬਣਦਾ, ਗੁਰਸਿੱਖ ਜੀਵਨ ਹੈ ਇਹਨਾਂ ਦਾ। ਤੇ ਤੁਸੀਂ ਇੱਕ ਵਾਰ ਪ੍ਰੋਡਕਟ ਨੂੰ ਮੰਗਵਾ ਕੇ ਆਪਦੇ ਤੇ ਅਪਲਾਈ ਕਰੋ, ਜਿਵੇਂ ਇਹ ਕਹਿੰਦੇ ਨੇ ਉਸੇ ਤਰ੍ਹਾਂ ਦਾ ਡਾਈਟ ਚਾਰਟ ਇਹਨਾਂ ਨੂੰ ਫੋਲੋ ਕਰੋ ਤੇ ਇੱਕ ਵਾਰ ਇਹਨਾਂ ਦਾ ਪ੍ਰੋਡਕਟ ਮੰਗਾ ਕੇ ਜ਼ਰੂਰ ਖਾਓ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਫਰਕ ਨਹੀਂ ਪੈਂਦਾ ਤਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਤੁਸੀਂ ਇਹਨਾਂ ਨੂੰ ਪ੍ਰੋਡਕਟ ਵਾਪਸ ਕਰ ਦਿਓ ਤੇ ਇਹ ਤੁਹਾਡੇ ਪੈਸੇ ਵੀ ਵਾਪਸ ਕਰਨ ਦੀ ਗਰੰਟੀ ਲੈਂਦੇ ਨੇ। ਅੱਜ ਦੀ ਪੇਸ਼ਕਾਰੀ ਦੇ ਲਈ ਨੇ ਬਹੁਤ ਬਹੁਤ ਧੰਨਵਾਦ।